ਸਵੇਰ ਦਾ ਟਾਈਮ ਆ, ਮਾਰਨਿੰਗ ਦਾ, ਤੇ ਗੁਰਦੁਆਰਾ ਨਾਨਕਸਰ ਸਾਹਿਬ ਆਪਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਪ੍ਰਸਾਦਾ ਪਾਣੀ ਛਕ ਕੇ ਪਾਉਣੇ ਆ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ ਕਰਨਾਟਕਾ ਨੂੰ ਚਾਲੇ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਨਾਨਕ ਝੀਰਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਸੰਗਤ ਜੀ, ਅੱਜ ਆਪਾਂ ਗੁਰਦੁਆਰਾ ਨਾਨਕਸਰ ਸਾਹਿਬ ਤੋਂ ਚਾਲੇ ਪਾਉਣ ਲੱਗੇ ਹਾਂ ਬਿਦਰ ਕਰਨਾਟਕਾ ਗੁਰਦੁਆਰਾ ਨਾਨਕ ਝੀਰਾ ਦੇ ਲਈ। ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਣਾ ਹੈ ਗੁਰਦੁਆਰਾ ਨਾਨਕ ਝੀਰਾ ਦੇ। ਤੇ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਵਾਵਾਂਗੇ ਤੁਹਾਨੂੰ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ, ਜਹਾਜ਼ ਵਾਲਾ ਗੁਰਦੁਆਰਾ ਵੱਜਦਾ ਜੀ ਜਿਹੜਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਉਸ ਦੇ ਦਰਸ਼ਨ ਕਰਵਾਏ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਸਿੱਧਾ ਬਿਦਰ ਕਰਨਾਟਕਾ ਨਾਨਕ ਝੀਰਾ ਸਾਹਿਬ। ਤੇ ਜੀ ਆਉਂਦੇ ਹੋਏ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਮਾਤਾ ਭਾਗੋ ਜੀ ਦਾ ਤੇ ਗੁਰਦੁਆਰਾ ਪੰਜ ਪਿਆਰਾ ਭਾਈ ਸਾਹਿਬ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਾ ਤੇ ਆਪਾਂ ਗੁਰਦੁਆਰਾ ਨਾਨਕਸਰ ਸਾਹਿਬ ਤੋਂ ਚਾਲੇ ਬਿਦਰ ਕਰਨਾਟਕਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਜੈਕਾਰਾ ਛੱਡਤਾ ਖਾਲਸੇ। ਡੌਗੀ, ਲਓ ਜੀ, ਡੌਗੀ ਮਿਲਣ ਆਇਆ ਆਪ ਨੂੰ। ਤੇ ਹਾਂ, ਕੀ ਭਾਲਦਾ?
ਚੱਲ ਇੱਧਰ।
ਹੈ ਨਹੀਂ ਕੁਛ, ਫੇਰ ਪਾਵਾਂਗੇ ਮੁੜ ਕੇ ਆ ਕੇ। ਲਓ ਜੀ। ਲਓ ਜੀ, ਮਹਾਰਾਸ਼ਟਰ ਤੋਂ ਚੱਲ ਕੇ ਆਪਾਂ ਨਾਂਦੇੜ ਸਾਹਿਬ ਤੋਂ 80 ਕਿਲੋਮੀਟਰ ਆ ਗਏ। ਤੇ ਇਹ ਆ ਗਿਆ ਗੁਰਦੁਆਰਾ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਦਾ। ਤੇ ਕਰਵਾਉਣੇ ਆ ਜੀ ਦਰਸ਼ਨ ਤੁਹਾਨੂੰ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਗੱਡੀ ਲਾ ਕੇ। ਲਓ ਜੀ, ਆਹ ਸਾਰੀ ਗੱਡੀ ਨਾਂਦੇੜ ਸਾਹਿਬ ਤੋਂ ਆਈ ਹੋਈ ਹੈਗੀ। ਤੇ ਆਹ ਲਓ ਜੀ, ਕਰ ਲਓ ਦਰਸ਼ਨ ਜੀ, ਡਿਊਟੀ ਦੇ ਦਰਸ਼ਨ। ਤੇ ਅੰਦਰ ਹੀ ਲਾਉਣੇ ਆਪਾਂ ਗੱਡੀ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਹਾਜ਼ ਵਾਲਾ ਗੁਰਦੁਆਰਾ, ਪਹਿਲਾ ਗੁਰਦੁਆਰਾ। ਸੰਗਤ ਜਾਣ ਵਾਲੀ ਬਹੁਤ ਆ ਜੀ। ਆਹ ਸਾਰੀਆਂ ਗੱਡੀਆਂ ਨਾਨਕ ਝੀਰਾ ਜਾਣ ਵਾਲੀਆਂ ਨੇਗੀਆਂ ਤੇ ਬਹੁਤ ਗੱਡੀ ਖੜ੍ਹੀ ਹੈਗੀ। ਤੇ ਹੁਣ ਆਪਾਂ ਟੇਕਦੇ ਹਾਂ ਪਹਿਲਾਂ ਮੱਥਾ ਬਾਬਾ ਜੀ ਦੇ, ਲਵਾਉਣੇ ਆ ਹਾਜ਼ਰੀ ਚਰਨਾਂ 'ਚ। ਤੇ ਫੇਰ ਇਹ ਤੋਂ ਬਾਅਦ ਪਾਵਾਂਗੇ ਚਾਲੇ ਅੱਗੇ ਨੂੰ ਨਾਨਕ ਝੀਰੇ ਨੂੰ। ਲਓ ਜੀ, ਜਹਾਜ਼ ਦੇ ਵੀ ਆਪਾਂ ਤੁਹਾਨੂੰ ਉੱਪਰ ਚੱਲ ਕੇ ਦਰਸ਼ਨ ਕਰਾਵਾਂਗੇ।
ਲਓ ਜੀ, ਦਰਬਾਰ ਸਾਹਿਬ ਲਵਾਈਏ ਹਾਜ਼ਰੀ ਪਹਿਲਾਂ ਚੱਲ ਕੇ। ਤੇ ਇੱਧਰ ਆ ਗਿਆ ਦਰਬਾਰ ਸਾਹਿਬ ਜੀ।
ਲਓ ਜੀ, ਮੇਰੇ ਨਿਸ਼ਾਨ ਸਾਹਿਬ ਤੇ ਤਾਂ ਮੇਰੀ ਸੰਗਤ ਨੇ ਮੱਥਾ ਟੇਕ ਲਿਆ, ਆਪਾਂ ਵੀ ਟੇਕ ਲਈਏ। ਕਰ ਲਓ ਦਰਸ਼ਨ। ਸਤਿਨਾਮ ਵਾਹਿਗੁਰੂ, ਤੇਰੀ ਆਸਰਾ।
ਗੁਰਦੁਆਰਾ ਯਾਦਗਾਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਲਓ ਜੀ, ਕਰ ਲਓ ਦਰਸ਼ਨ ਮਹਾਰਾਜ ਜੀ ਦੇ।
ਲਓ ਜੀ, ਬਾਬਾ ਜੀ ਦੇ ਕਰ ਲਓ ਦਰਸ਼ਨ। ਸਤਿਨਾਮ ਵਾਹਿਗੁਰੂ।
ਜੀ, ਇੱਧਰੋਂ ਕੜਾਹ ਪ੍ਰਸ਼ਾਦ ਮਿਲਦਾ ਬਾਬਾ ਜੀ ਤੋਂ। ਤੇ ਜਹਾਜ਼ ਵੱਲ ਜਾਣ ਦਾ ਰਸਤਾ ਇੱਧਰ ਆ ਜੀ। ਤੇ ਇੱਧਰ ਲੰਗਰ ਹਾਲ ਛਕਦੇ ਆ ਪ੍ਰਸ਼ਾਦਾ ਪਾਣੀ। ਲਓ ਜੀ, ਇੱਧਰ ਮਾਈਆਂ ਬਰਤਨਾਂ ਦੀ ਸੇਵਾ ਕਰ ਰਹੀਆਂ ਨੇ ਤੇ ਲੰਗਰ ਹਾਲ 'ਚ ਪ੍ਰਸ਼ਾਦਾ ਪਾਣੀ। ਲਓ ਜੀ, ਇੱਧਰ ਸੰਗਤ ਪ੍ਰਸ਼ਾਦਾ ਪਾਣੀ ਛਕੀ ਜਾ ਰਹੀ ਆ, ਆਪਾਂ ਵੀ ਛਕਦੇ ਆ।
ਲਓ ਜੀ, ਗੁਰਦੁਆਰਾ ਸਾਹਿਬ 'ਚ ਬਾਬਿਆਂ ਦੇ ਜਾਨਵਰ ਵੀ ਕਈ ਰੱਖੇ ਹੋਏ ਨੇ, ਜਿਵੇਂ ਕਿ ਕੁੱਤੇ, ਬੱਤਖਾਂ, ਕਬੂਤਰ, ਖਰਗੋਸ਼, ਕਈ ਤਰ੍ਹਾਂ ਦੇ ਜਾਨਵਰ ਰੱਖੇ ਹੋਏ ਨੇ ਜੀ।
ਗੁਰਦੁਆਰਾ ਸਾਹਿਬ ਆਹ ਮੂਰਤੀਆਂ ਬਣਾਈਆਂ ਹੋਈਆਂ ਨੇ ਤੇ ਆਹ ਕਿਸਾਨ ਦਾ ਬਲਦ ਤੇ ਹਲ। ਲਓ ਜੀ। ਲਓ ਜੀ, ਘੋੜਾ, ਬੋਤਾ।
ਇੱਧਰ ਦੇਖ ਪੁੱਤ, ਇੱਧਰ ਦੇਖ।
ਲਓ ਜੀ, ਮਾਤਾ ਦੁੱਧ ਰਿੜਕਦੀ ਆ ਤੇ ਇਹ ਮਾਤਾ ਭੱਤਾ ਲੈ ਕੇ ਬੱਚੇ ਨਾਲ ਖੇਤ ਨੂੰ ਚੱਲੀ ਆ ਤੇ ਇੱਧਰ ਮਾਤਾ ਚੱਕੀ ਚਲਾ ਰਹੀ ਆ ਤੇ ਗੁੜੀਆ ਖੜ੍ਹੀ ਆ ਕੋਲ ਇਹਦੇ ਤੇ ਇਹ ਕਹਿੰਦੇ ਅਸੀਂ ਉੱਤੇ ਬੈਠਣਾ। ਤੇ ਲਓ ਜੀ।
ਲਓ ਜੀ, ਆਪਾਂ ਬੋਤੇ ਤੇ ਬੈਠ ਕੇ ਦਿਖਾਉਣੇ ਸਾਰਾ ਤੁਹਾਨੂੰ। ਤੇ ਇਹ ਮੂਰਤੀਆਂ ਬਣਾਈਆਂ ਹੋਈਆਂ ਨੇ ਜਿਹੜੇ ਸਾਰੇ ਪੰਜਾਬੀ ਕਲਚਰ ਬਣਾਇਆ ਹੋਇਆ ਜੀ ਪੁਰਾਣਾ, ਜਿੱਦਾਂ ਪਹਿਲਾਂ ਬੁੜੀਆਂ ਨਾ ਭੱਤਾ ਲੈ ਕੇ ਖੇਤ ਨੂੰ ਆਉਂਦੇ ਸੀ, ਸਾਰਾ ਕੁਛ ਮਤਲਬ ਖੇਤੀਬਾੜੀ ਕਰਦੇ ਸੀ।
ਹਾਥੀ ਤੇ ਇੱਧਰ ਮੋਰ ਤੇ ਇੱਧਰ ਸ਼ੇਰ। ਹੁਣ ਦੇਖੀਏ ਆਪਣੇ ਨਾਲ ਦੀ ਸੰਗਤ ਨੂੰ। ਫੌਜੀ ਨੂੰ ਹੁਣ ਜਹਾਜ਼ ਦੇ ਦਰਸ਼ਨ ਕਰਾ ਕੇ ਲਿਆਉਣੇ ਹੈਗੇ ਤੇ ਉੱਪਰ ਖੜ੍ਹਾ। ਲਓ ਜੀ, ਬਾਬਾ ਜੀ ਦੀ ਫਲਾਈਟ ਰੈਡੀ ਖੜ੍ਹੀ ਆ।
ਮੇਰੇ ਗੁਰਾਂ ਨੇ ਜਹਾਜ਼ ਚਲਾਇਆ, ਆਜੋ ਜੀਹਨੇ ਪਾਰ ਲੰਘਣਾ। ਲਓ ਜੀ, ਇਹ ਖਾਲਸੇ ਦਾ ਜਹਾਜ਼ ਆ।
ਲਓ ਜੀ, ਪਾਇਲਟ ਸਾਹਿਬ ਜੀ, ਸਤਿ ਸ੍ਰੀ ਅਕਾਲ। ਆ ਗਏ ਅਸੀਂ, ਹੁਣ ਤੁਹਾਡੇ ਜਹਾਜ਼ 'ਚ ਚੜ੍ਹਾਂਗੇ ਤੇ ਫੌਜੀ ਸਾਹਿਬ ਵੀ ਆ ਰਹੇ ਨੇਗੇ। ਉਹ ਕਿੱਧਰ ਨੂੰ ਭੱਜ ਗਏ? ਇੱਧਰ ਆ ਗਏ ਜੀ ਫੌਜੀ ਸਾਹਿਬ ਤੇ ਬਿਠਾਉਣੇ ਇਹਨਾਂ ਨੂੰ ਵਿੱਚ। ਆ ਜਾ ਓਏ ਫੌਜੀਆ, ਜਹਾਜ਼ ਜਹਾਜ਼ ਕਰਦਾ ਸੀ, ਬਹਿ ਜਾ ਵਿੱਚ। ਹੋਰ ਹੁਣ ਸਵਾਗਤਮ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਗਏ ਜੀ, ਆ ਗਏ। ਲਓ ਫੌਜੀ ਸਾਹਿਬ ਮੂਹਰੇ ਨੇ। ਚੜ੍ਹ ਚੱਲ, ਚੜ੍ਹ ਜਾ, ਚੜ੍ਹ ਜਾ। ਲਓ ਜੀ, ਕਰ ਲਓ ਜਹਾਜ਼ ਵਾਲੇ ਅਜਾਇਬ ਘਰ ਦੇ ਦਰਸ਼ਨ ਤੇ ਸਾਰਾ ਸਿੱਖ ਇਤਿਹਾਸ ਦਿਖਾਇਆ ਗਿਆ। ਇਹ ਸਾਰੀਆਂ ਸਿੱਖ ਇਤਿਹਾਸ ਜਹਾਜ਼ ਦੇ ਵਿੱਚ ਦਿਖਾਇਆ ਗਿਆ ਜੀ।
ਕਹਿੰਦੀ ਮੈਨੂੰ ਚਾਹ ਵਾਲੀ ਜਗ੍ਹਾ ਤੇ ਪਾ ਜਾ ਕਿਤੇ। ਮੈਂ ਤੁਸੀਂ ਕਹੋ ਮੈਂ ਆ ਗਈ ਹਾਂ।
ਆਂਟੀ ਨੂੰ ਛੱਡ ਹੀ ਹੋਣਾ ਸੀ ਗੇਟ ਲਈ ਵੈਸੇ।
ਲਓ ਜੀ, ਸਾਰੇ ਸਿੱਖ ਇਤਿਹਾਸ ਦੀਆਂ ਦਰਸਾਇਆ ਗਿਆ ਜਹਾਜ਼ ਦੇ ਵਿੱਚ। ਤੇ ਲਓ ਜੀ, ਇੱਥੇ ਬਾਬਾ ਜੀ ਦਾ ਸਿੰਘਾਸਣ ਤੇ ਇਹ ਬਾਬਾ ਜੀ ਦੀ ਡਿਊਟੀ ਇੱਥੇ ਤੇ ਅਜਾਇਬ ਘਰ ਆ ਜੀ ਸਾਰਾ ਜਹਾਜ਼ ਦੇ ਵਿੱਚ ਬਣਾਇਆ ਹੋਇਆ। ਤੇ ਸੰਗਤ ਇੱਥੇ ਆ ਕੇ ਰੌਲਾ ਰੱਪਾ ਬਾਹਲਾ ਪਾਉਣ ਲੱਗ ਜਾਂਦੀ ਆ, ਐ ਨਹੀਂ ਦੇਖਦੇ ਵੀ ਕੀ ਚੀਜ਼ ਹੈਗੀ, ਕੀ ਚੀਜ਼ ਇੱਥੇ ਦਿਖਾਈ ਗਈ ਹੈਗੀ, ਹੈ ਨਾ। ਇਹ ਰੌਲਾ ਰੱਪਾ ਪਾਉਣਾ ਗਲਤ ਗੱਲ ਹੈ ਜੀ, ਹੈ ਨਾ। ਤੇ ਲਓ ਜੀ, ਆਹ ਮੇਰੀ ਸੰਗਤ ਖੜ੍ਹੀ ਆ। ਲਓ ਜੀ, ਕਰ ਲਓ ਦਰਸ਼ਨ ਜਹਾਜ਼ ਦੇ। ਤੇ ਨੀਚੇ ਗੁਰਦੁਆਰਾ ਸਾਹਿਬ ਦੇ ਵੀ ਕਰਵਾ ਦਈਏ ਆਪਾਂ ਤੁਹਾਨੂੰ। ਤੇ ਇੱਧਰ ਆ ਗਿਆ ਦਰਬਾਰ ਸਾਹਿਬ ਤੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ।
ਲਓ ਜੀ, ਆਪਣੇ ਨਾਲ ਦੀ ਸਾਰੀ ਸੰਗਤ ਚਲੀ ਗਈ, ਬਹੁਤ ਗੱਡੀਆਂ ਆਈਆਂ ਹੋਈਆਂ ਸੀ।
ਵੀ ਕੀ ਹਾਲ ਆ ਮੁਰਗੇ ਵਾਲੀਆ? ਬੜਾ ਭੱਜਦੇ ਨਾ ਓਏ।
1900 ਦੇ
ਲਓ ਜੀ, ਖਰਗੋਸ਼ ਹੀ ਖਰਗੋਸ਼। ਕਿੰਨੇ ਘੈਂਟ ਨੇ ਛੋਟੇ ਛੋਟੇ। ਲਓ ਜੀ, ਇੱਧਰ ਵੀ ਖਰਗੋਸ਼ ਹੀ ਨੇ ਸਾਰੇ।
ਲਓ ਜੀ, ਇੱਧਰ ਕਰਨਾਟਕਾ 'ਚ ਮੌਸਮ ਘੈਂਟ ਆ ਤੇ ਬਾਰਿਸ਼ ਆ ਗਈ ਤੇ ਕਿਲੋਮੀਟਰ ਬਾਰਿਸ਼ ਵਾਲੀ ਜਗ੍ਹਾ ਗੀ ਵਿੱਚ ਦੀ, ਜਿੱਥੇ ਬਾਰਿਸ਼ ਹੋ ਰਹੀ ਹੈ, ਵਿੱਚ ਦੀ ਬਿਨਾਂ ਬਾਰਿਸ਼ ਵਾਲੀ ਆ ਜਾਂਦੀ ਹੈ ਜੀ ਜਗ੍ਹਾ। ਤੇ ਲਓ ਜੀ, ਤੁਸੀਂ ਆਪ ਹੀ ਦੇਖ ਲਓ, ਹੁਣ ਹਟ ਗਈ ਤੇ ਅੱਗੇ ਫੇਰ ਹੋ ਰਹੀ ਹੈ ਜੀ। ਤੇ ਲਓ ਜੀ, ਦੁਬਾਰਾ ਫੇਰ ਆ ਗਈ।
ਨਾਨਕ ਝੀਰਾ।
ਤੇ ਪਹੁੰਚ ਗਏ ਆ ਆਪਾਂ ਨੂੰ ਮਹਾਰਾਸ਼ਟਰ ਕਰਨਾਟਕਾ ਚ। ਇੱਦਾਂ ਤਾਂ ਲੱਗੀ ਨਹੀਂ ਹੈਗਾ ਵੀ ਆਪਾਂ ਗਰਮੀ ਵਾਲੀ ਆਫ 'ਤੇ ਆਏ ਹੋਏ ਆ ਜੀ, ਹੈ ਨਾ। ਤੇ ਪੂਰੇ ਵਧੀਆ ਦਰਸ਼ਨ ਹੋ ਰਹੇ ਨੇ ਸਾਰੇ ਗੁਰੂ ਘਰਾਂ ਦੇ ਤੇ ਮੌਸਮ ਵਧੀਆ ਠੰਡਾ ਹੋਇਆ ਹੋਇਆ ਹੈਗਾ, ਬਾਰਿਸ਼ਾਂ ਵੀ ਪੈ ਰਹੀਆਂ ਨੇ ਤੇ ਲਓ ਜੀ, ਕਰ ਲਓ ਦਰਸ਼ਨ। ਮੌਸਮ ਵਾਲੀ ਤਾਂ ਘੈਂਟ ਹੈ ਜੀ ਗੱਲਬਾਤ ਪੂਰੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਲਓ ਜੀ, ਇਹ ਗੁਰਦੁਆਰਾ ਸਾਰੀਆਂ ਸਰਾਵਾਂ ਨੇ, ਸੰਗਤ ਬਹੁਤ ਪਹੁੰਚੀ ਹੋਈ ਹੈਗੀ। ਤੇ ਲਓ ਜੀ, ਇਹ ਸਾਰੀਆਂ ਗੱਡੀਆਂ ਨੰਦੇੜ ਸਾਹਿਬ ਤੋਂ ਆਈਆਂ ਨੇ, ਮਹਾਰਾਸ਼ਟਰ ਤੋਂ। ਨਾਨਕ ਝੀਰੇ ਸੰਗਤ ਆਈ ਹੈ ਦਰਸ਼ਨ ਕਰਨ ਜੀ ਸਾਰੀ। ਆਹ ਖੜੀ ਆਪਣੇ ਵਾਲੀ ਰਾਣੀ ਸੁੰਦਰਾ। ਲਓ ਜੀ, ਸਰੋਵਰ ਸਾਹਿਬ ਚੱਲਦੇ ਆਂ ਤੇ ਕਰ ਦਈਏ ਪੰਜ ਇਸ਼ਨਾਨੇ। ਸੰਗਤ ਤਾਂ ਬਹੁਤ ਪਹੁੰਚੀ ਹੋਈ ਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਰੋਵਰ ਸਾਹਿਬ ਗੁਰਦੁਆਰਾ ਨਾਨਕ ਝੀਰੇ ਦਾ ਜੀ। ਬੱਚੇ ਇਸ਼ਨਾਨ ਕਰ ਰਹੇ ਨੇ ਸਰੋਵਰ 'ਚ ਬਜ਼ੁਰਗ ਨਾਲ। ਲਓ ਜੀ, ਬਾਬਾ ਕਹਿੰਦਾ ਸਵੀਮਿੰਗ ਪੂਲ ਨਹੀਂ ਹੈਗਾ, ਠੀਕ ਆ ਫਿਰ। ਇਸ਼ਨਾਨ ਕੀਤਾ ਤੇ ਬਾਹਰੇ ਜਵਾਕਾਂ ਦਾ ਚੌੜ ਪਤਾ ਹੁੰਦਾ। ਲਓ ਜੀ, ਕਰ ਲਓ ਗੁਰਦੁਆਰਾ ਨਾਨਕ ਝੀਰਾ ਦੇ ਦਰਸ਼ਨ।
ਲੋ ਵੀ ਗਿਆ ਬੰਦਾ ਸਾਡਾ ਪੰਜ ਇਸ਼ਨਾਨਾ ਕਰਨ। ਕੱਪੜੇ ਭੁੱਲ ਗਏ ਲਿਆਉਣੇ, ਜੋ ਵੀ ਇਸ਼ਨਾਨ ਕਰਕੇ ਬਦਲਣੇ ਹੁੰਦੇ ਆ ਕਾਹਲੀ ਕਾਹਲੀ ਦੇ ਵਿੱਚ, ਤਾਂ ਫਿਰ ਪੰਜ ਇਸ਼ਨਾਨਾ ਹੀ ਕਰਨਾ ਪੈ ਗਿਆ ਸਰੋਵਰ ਦੇ ਵਿੱਚ ਹੱਥ ਮੂੰਹ ਧੋ ਕੇ। ਚਲੋ ਦਰਬਾਰ ਸਾਹਿਬ ਚੱਲਦੇ ਹਾਂ। ਵਾਹਵਾ ਇਕੱਠ ਆ ਸੰਗਤ।
ਲਓ ਜੀ, ਸਰੋਵਰ 'ਚ ਆਪਾਂ ਇਸ਼ਨਾਨ ਕਰਿਆ ਏ, ਆਪਣੇ ਨਾਲ ਦੇ ਵੀ ਆਪਾਂ ਪੰਜ ਇਸ਼ਨਾਨਾ ਕਰ ਲਿਆ ਤੇ ਹੁਣ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਲਵਾਉਣੇ ਬਾਬਾ ਜੀ ਦੇ ਹਾਜ਼ਰੀ। ਤੇ ਕਿਵੇਂ ਲੱਗਿਆ ਇਸ਼ਨਾਨ ਸਰੋਵਰ ਕਰਕੇ ਪਾਣੀ?
ਬਹੁਤ ਵਧੀਆ ਜੀ।
ਅੱਛਾ ਜੀ, ਠੀਕ।
ਠੰਡਾ ਪਾਣੀ ਦੀ ਨਜ਼ਾਰਾ ਆ ਗਿਆ ਜੀ ਕਾਫੀ ਸਰੋਵਰ।
ਬਸ ਠੀਕ ਹੈ ਜੀ, ਨਜ਼ਾਰਾ ਹੀ ਆਉਂਦਾ ਹੁੰਦਾ ਜਦੋਂ ਪਾਣੀ ਦੇ ਵਿੱਚ ਵੜਦਾ ਬੰਦਾ। ਤੇ ਚੱਲ ਹੁਣ ਲਵਾਈਏ ਆਪਾਂ ਫਿਰ ਹਾਜ਼ਰੀ, ਹੈ ਨਾ, ਦਰਬਾਰ ਸਾਹਿਬ।
ਲਓ ਜੀ, ਚੱਲੀ ਸੰਗਤ ਮੇਰੀ ਬਾਬਾ ਜੀ ਦੇ ਹਾਜ਼ਰੀ ਲਵਾਉਣ, ਆਪਾਂ ਵੀ ਚੱਲੇ। ਤੇ ਸਤਿਨਾਮ ਵਾਹਿਗੁਰੂ ਸਤਿ। ਲਓ ਜੀ, ਪਹੁੰਚ ਗਏ ਆਪਾਂ ਦਰਬਾਰ ਸਾਹਿਬ। ਤੇ
ਸੇਵਕ ਜਨ ਬਨੇ ਠਾਕੁਰ ਲਿਵ ਲਾਗੇ। ਜੋ ਤੁਮਰਾ ਜਸ ਕਹਤੇ ਗੁਰਮਤਿ, ਤਿਨ ਮੁਖ ਭਾਗ ਸੁਭਾਗੇ। ਜੋ ਤੁਮਰਾ ਜਸ ਕਹਤੇ ਗੁਰਮਤਿ, ਤਿਨ ਮੁਖ ਭਾਗ ਸੁਭਾਗੇ। ਤਿਨ ਮੁਖ ਭਾਗ ਸੁਭਾਗੇ। ਹਮ ਬਿਸਮ ਭਈ ਮੁਖ ਲਾਗੇ। ਹਮ ਬਿਸਮ ਭਈ ਮੁਖ ਲਾਗੇ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨਾ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨਾ। ਹਮ ਬਿਸਮ ਭਈ ਮੁਖ ਲਾਗੇ। ਹਮ ਬਿਸਮ ਭਈ ਮੁਖ ਲਾਗੇ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨਾ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨਾ। ਸਗਲੀ ਰੈਣ ਸੋਈ ਅੰਧਿਆਰੀ, ਗੁਰ ਕੀ ਤਤ ਕਿਰਪਾ ਜਾਗੇ।
ਸਗਲੀ ਰੈਣ, ਸਗਲੀ ਰੈਣ ਸੋਈ ਅੰਧਿਆਰੀ, ਗੁਰ ਕੀ ਤਤ।
ਤੇ ਪ੍ਰਸਾਦਾ ਪਾਣੀ ਆਪਣੇ ਛਕ ਲਿਆ, ਚਾਹ ਪਾਣੀ ਵੀ ਪੀ ਲਿਆ। ਤੇ ਇਹ ਖੜ੍ਹੀ ਆ ਮੇਰੀ ਸੰਗਤ, ਭਰਾ ਤੇ ਫੌਜੀ ਸਾਹਿਬ। ਦਰਸ਼ਨ ਨਜ਼ਾਰੇ ਵਧੀਆ ਹੋ ਗਏ ਗੁਰੂ ਘਰ ਦੇ। ਤੇ ਲਓ ਜੀ, ਇਹ ਸਾਰੀਆਂ ਨਵੀਆਂ ਸਰਾਵਾਂ ਬਣੀਆਂ, ਸੰਤ ਬਾਬਾ ਕਰਤਾਰ ਸਿੰਘ ਜੀ ਯਾਤਰੀ ਨਿਵਾਸ। ਲਓ ਜੀ, ਲੰਗਰ ਹਾਲ, ਪ੍ਰਸਾਦਾ ਪਾਣੀ ਛਕੀ ਜਾ ਰਹੀ ਹੈ ਸੰਗਤ ਤੇ ਇੱਧਰ ਸੇਵਾ ਕਰੀ ਜਾ ਰਹੇ ਨੇਗੇ ਬਰਤਨਾਂ ਦੀ। ਤੇ ਇੱਧਰ ਚਾਹ ਬਹਿ ਕੇ ਪੀਂਦੇ ਨੇ ਜੀ ਸਾਰੇ, ਚਾਹ ਦਾ ਲੰਗਰ। ਲਓ ਜੀ, ਹੈਂ? ਹਾਂ। ਤੇ ਇੱਧਰ ਸ੍ਰੀ ਗੁਰੂ ਨਾਨਕ ਰੈਸਟ ਹਾਊਸ, ਸ੍ਰੀ ਗੁਰੂ ਨਾਨਕ ਰੈਸਟ ਹਾਊਸ। ਸਾਰੀਆਂ ਸਰਾਵਾਂ ਹੀ ਨੇ ਇੱਧਰ, ਉੱਪਰ ਵੀ ਤੇ ਉੱਧਰ ਵੀ। ਬਾਬਾ ਪੈ ਗਿਆ ਮਗਰ। ਸਤਿਨਾਮ ਵਾਹਿਗੁਰੂ। ਲਓ ਜੀ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਕਰ ਲਓ ਜੀ ਦਰਸ਼ਨ। ਚੱਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਓ ਜੀ, ਇਹ ਆ ਗਿਆ ਸਾਹਮਣੇ ਅੰਮ੍ਰਿਤ ਕੁੰਡ, ਜਿੱਥੇ ਬਾਬਾ ਪੈਰ ਧਰੇ, ਪੂਜਾ ਥਾਪਣ ਹੋਏ। ਲਓ ਜੀ, ਹੁਣ ਆਪਾਂ ਕਰਦੇ ਹਾਂ ਅੰਮ੍ਰਿਤ ਕੁੰਡ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਾਉਣੇ ਆ। ਤੇ ਬਾਬੇ ਨਾਨਕ ਨੇ ਇੱਥੋਂ ਆਪਣੇ ਪੈਰ ਧਰਿਆ ਸੀਗਾ ਜੀ, ਪੱਥਰ ਦੀ ਜੜ 'ਚ, ਪਹਾੜ ਦੀ ਜੜ 'ਚ, ਤੇ ਪਾਣੀ ਦਾ ਝਰਨਾ ਫੁੱਟ ਪਿਆ ਸੀ। ਤੇ ਆਹ ਦਿਖਾਇਆ ਵੀ ਵਾ ਸਾਹਮਣੇ ਆਹ ਉਹ ਲਾਈ ਹੋਈ ਹੈ ਜੀ ਬਾਬਾ ਜੀ ਦੀ ਫੋਟੋ ਤੇ ਦਿਖਾਇਆ ਹੋਇਆ ਹੈਗਾ। ਇੱਦਾਂ ਬਾਬਾ ਜੀ ਦੀ ਕਿਰਪਾ ਕਰੀ ਸੀ ਇੱਥੋਂ ਦੇ ਲੋਕਾਂ 'ਤੇ। ਇੱਥੇ ਦਾ ਜਲ ਜਿਹੜਾ ਸੀਗਾ ਉਹ ਪਵਿੱਤਰ ਨਹੀਂ ਸੀਗਾ, ਖਾਰਾ ਸੀਗਾ, ਨਮਕ ਵਾਲਾ, ਤੇ ਪੀਣ ਯੋਗ ਨਹੀਂ ਸੀਗਾ, ਕਿਸੇ ਵੀ ਤਰ੍ਹਾਂ ਵਰਤਣ ਯੋਗ ਨਹੀਂ ਸੀਗਾ। ਤੇ ਬਾਬੇ ਨਾਨਕ ਨੇ ਇੱਥੇ ਜੀ, ਤੁਹਾਨੂੰ ਦਿਖਾਉਣੇ ਆ ਪੈੜ ਬਾਬਾ ਜੀ ਦੀ। ਤੇ ਆਹ ਪੈੜ ਆ ਜੀ ਬਾਬਾ ਜੀ ਦੀ। ਤੇ ਇੱਥੇ ਪੈਰ ਧਰਿਆ ਸੀ ਤੇ ਜੀ ਪਾਣੀ ਦਾ, ਮਿੱਠੇ ਪਾਣੀ ਦਾ ਜੀ ਝਰਨਾ ਫੁੱਟ ਪਿਆ ਸੀਗਾ ਪਹਾੜ 'ਚੋਂ। ਤੇ ਇਹ ਬਾਬਾ ਜੀ ਦਾ ਉੱਦਾਂ ਹੀ ਕਿਰਪਾ ਨਾਲ ਇਹ ਪਾਣੀ ਅੱਜ ਵੀ ਵਗਦਾ ਗਾ ਤੇ ਮਿੱਠਾ ਜਲ ਹੈਗਾ ਜੀ ਪਵਿੱਤਰ। ਤੇ ਜਿੱਥੋਂ ਤੱਕ ਆਪਾਂ ਸੁਣਿਆ ਵੀ ਕਹਿੰਦੇ ਸਾਰੇ ਕਰਨਾਟਕਾ ਨੂੰ ਇਹੀ ਪਾਣੀ ਜਾਂਦਾ ਹੈ ਜੀ ਗੁਰੂ ਘਰ ਦਾ।
ਲਓ ਜੀ, ਇਹ ਸਾਹਮਣੇ ਖੰਡਾ ਬਣਿਆ ਹੋਇਆ ਹੈਗਾ, ਖਾਲਸੇ ਦੀ ਪਹਿਚਾਣ।
ਲਓ ਜੀ, ਕਰ ਲਓ ਦਰਸ਼ਨ ਖੰਡੇ ਦੇ। ਲਓ ਜੀ, ਅੱਜ ਆਪਾਂ ਨਾਨਕ ਝੀਰੀ ਰਹਿ ਪਏ ਤੇ ਰੂਮ ਲੈ ਲਿਆ ਸੀ ਏਸੀ, ਤੇ ਤਿੰਨ ਬੈੱਡ ਤਾਂ ਸਿੰਗਲ ਸਿੰਗਲ ਲੱਗੇ ਹੋਏ ਨੇਗੇ, ਇੱਕ ਡਬਲ ਬੈੱਡ, ਤੇ ਏਸੀ ਚੱਲ ਰਿਹਾ 16 ਤੇ, ਠੰਡੀ ਠੰਡੀ ਹਵਾ ਆ ਰਹੀ ਆ। 2 ਘੰਟੇ ਆਰਾਮ ਕੁੱਟ ਲਿਆ ਆਪਾਂ ਨੇ। ਠੀਕ ਆ ਜੀ, ਠੀਕ ਆ। ਦਮਾਲਾ ਆਪਣਾ ਵੀ ਠੀਕ ਆ ਨਾ, ਜਮਾਂ ਓਕੇ ਆ ਗੱਲਬਾਤ ਸਿੰਘਾਂ ਵਾਲੀ। ਸਿੰਘਾਂ ਦਾ ਕੰਮ ਤਾਂ ਓਕੇ ਹੀ ਹੁੰਦਾ। ਲਓ ਜੀ, ਦਮਾਲਾ ਆਪਣਾ ਵੀ ਬੰਨ੍ਹਿਆ ਹੈਗਾ ਘੈਂਟ। ਲਓ ਜੀ ਮਿੱਤਰੋ, ਬਾਥਰੂਮ ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ ਹੈਗਾ, ਗੀਜ਼ਰ ਵਾਲਾ ਪਾਣੀ ਤੇ ਪੂਰਾ ਖੁੱਲ੍ਹਾ ਡੁੱਲ੍ਹਾ।
ਲਓ ਜੀ, ਗੁਰਦੁਆਰਾ ਸਾਹਿਬ ਜਿੰਮ ਵੀ ਲਾਈ ਹੋਈ ਹੈ ਤੇ ਫੌਜੀ ਸਾਹਿਬ ਤਾਂ ਐਕਸਰਸਾਈਜ਼ ਕਰਨ ਲੱਗ ਗਏ, ਸਾਈਕਲ ਚਲਾਉਣ ਲੱਗ ਗਏ ਤੇ ਕਹਿੰਦੇ ਥੋੜ੍ਹਾ ਜਿਹਾ ਸਰੀਰ ਛਾਂਟੀਏ।
ਹੁਣ ਚੱਲਦੇ ਆਪਾਂ ਦਰਬਾਰ ਸਾਹਿਬ।
ਲਓ ਜੀ, ਅੱਜ ਆਪਾਂ ਗੁਰਦੁਆਰਾ ਸਾਹਿਬ ਹੀ ਰਹਿ ਪਏ ਤੇ ਕਰ ਲਓ ਦਰਸ਼ਨ ਜੀ।
ਲਓ ਜੀ, ਪਹੁੰਚ ਗਏ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਬਿਦਰ।
ਤੇ ਨਾਲੇ ਮੈਂ ਚਲੋ ਆਪ ਮੱਥਾ ਟੇਕ ਆਉਂਦੇ ਆਪਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾ ਦਾਂਗੇ ਮਹਾਰਾਜ ਜੀ ਦੇ।
ਲੱਗ ਗਈ ਲਾਈਟ ਜੀ ਹਨਾ, ਲਾਈਟ ਦਾ ਚਾਨਣ
2 ਘੰਟੇ ਲਵਾਉਣੇ ਆ ਜੀ ਹੁਣ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ, ਤੇ ਬਹੁਤ ਸਕੂਨ ਮਿਲਦਾ ਦਰਸ਼ਨ ਕਰਕੇ।
ਚਾਨਣ ਦੇਖ ਕਿੰਨਾ ਘੈਂਟ ਹੈ ਨਾ।
ਲਓ ਜੀ, ਰਹਿਰਾਸ ਵੇਲਾ ਹੋ ਗਿਆ ਤੇ ਦਰਬਾਰ ਸਾਹਿਬ ਗੁਰੂ ਦੀ ਬਾਣੀ ਸੁਣ ਕੇ, ਕੀਰਤਨ ਸੁਣ ਕੇ, ਵਾਹਿਗੁਰੂ ਦਾ ਜਾਪ ਸੁਣ ਕੇ ਜੀ ਮਨ ਨੂੰ ਬਹੁਤ ਸਕੂਨ ਮਿਲਦਾ ਤੇ ਆਪਾਂ ਤਾਂ ਜ਼ਰੂਰ ਸੁਣਾਂਗੇ।
ਏਕਾ ਏਕਾ ਰਾਸ ਵਿੱਚ ਦਰਸ਼ਨ ਨਾਮ ਨਾਨਕ ਦਰਸ਼ਨ ਜੈ ਸਾਹਿਬ ਕੀਰਤਨ ਨਾਨਕ ਜੀ ਦਰ ਨਾਮ ਜਨ ਕਰੇ ਨਾ ਬਾਕੀ ਦੀ ਬੋਲ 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 ਕਾਈ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਤਸ਼ਾਹ ਜੀ ਆੜਾ ਦੇ ਉੱਪਰ ਖਾਲਸਾ ਕਰਾ। ਬੋਲੋ ਜੀ।
ਸ੍ਰੀ ਵਾਹਿਗੁਰੂ
ਸਾਹਿਬਜ਼ਾਦਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਬਖਸ਼ਿਸ਼ਾਂ ਦਿੱਤੀਆਂ ਗਈਆਂ। ਜਿਨ੍ਹਾਂ ਨਾਮ ਜਪਿਆ, ਅੰਮ੍ਰਿਤ ਪਿਆ, ਦੇਗ ਚਲਾਈ ਤੇ ਕਮਾਈ ਫਿਰ ਬੈਠੀ ਜੀ ਸਾਹਿਬ ਤੇਰਾਂ ਪਿਆਰੀਆਂ ਸੱਚਿਆਰੀਆਂ ਦੀ ਪਵਿੱਤਰ ਕਮਾਈ ਦਾ ਹੰਸਰ ਖਾਲਸਾ ਸਾਹਿਬ। ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸੂਰਮਿਆਂ ਨੇ ਫਤਿਹ ਤੋਂ ਬਾਣ ਕਰਵਾਏ, ਗੁਰੂ ਦੀਆਂ ਗਵਾਹੀਆਂ ਤੇ ਸਾੜਿਆ ਗਿਆ, ਜਿਨ੍ਹਾਂ ਮਨ ਤੇ ਆਇਆ ਹੈ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਲੜਨਾ ਹਾਰਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਲਓ ਜੀ, ਆਹ ਭਗਤ ਪਏ ਨੇਗੇ ਗੁਰਦੁਆਰਾ ਸਾਹਿਬ, ਆਰਾਮ ਕਰ ਰਹੇ ਨੇਗੇ ਲੰਗਰ ਹਾਲ ਦੇ ਕੋਲ, ਤੇ ਆ ਇਹਨਾਂ ਦੀ ਮਾਂ ਗੀ। ਦੇਖ ਲਓ, ਹੁਣ ਚੱਲਦੇ ਆ ਰੂਮ 'ਚ, ਪ੍ਰਸਾਦਾ ਪਾਣੀ ਛਕ ਲਿਆ, ਦਰਸ਼ਨ ਦਿਦਾਰੇ ਹੋ ਗਏ ਮਹਾਰਾਜ ਜੀ ਦੇ। ਮਿੱਤਰੋ, ਵੀਡੀਓ ਨੂੰ ਦੱਬ ਕੇ ਲਾਇਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਆ ਆਪਣੇ ਸਬਸਕ੍ਰਾਈਬ। ਤੇ ਹੋਰ ਗੁਰੂ ਘਰਾਂ ਦੇ ਦਰਸ਼ਨ ਵੱਧ ਤੋਂ ਵੱਧ ਕਰਨ ਲਈ ਆਪਾਂ ਗੁਰੂ ਘਰਾਂ ਦੀ ਵੀਡੀਓ ਪਾਉਣੇ ਆ ਜੀ ਜ਼ਿਆਦਾਤਰ, ਤੇ ਦਰਸ਼ਨ ਕਰਵਾਉਣੇ ਹੈਗੇ ਗੁਰੂ ਘਰਾਂ ਦੇ। ਤੇ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋਗੇ, ਨਾਨਕ ਝੀਰਾ ਗੁਰਦੁਆਰਾ ਸਾਹਿਬ ਪਹੁੰਚੇ ਹੋਏ ਹੈਗੇ ਆਪਾਂ ਬਿਦਰ ਕਰਨਾਟਕਾ। ਤੇ ਅੱਜ ਆਪਾਂ ਨੇ ਨਾਈਟ ਸਟੇ ਕਰ ਲਈ ਇੱਥੇ, ਤੇ ਨਾਲ ਦੇ ਸਾਥੀ ਕਹਿੰਦੇ ਵੀ ਰਹਿਣਾ ਗਾ, ਤੇ ਮੈਂ ਕਿਹਾ ਚਲੋ ਠੀਕ ਆ, ਮੈਂ ਜਦੋਂ ਤੁਸੀਂ ਤਿਆਰ ਹੋ ਤੇ ਆਪਾਂ ਠੀਕ ਆ। ਤੇ ਚਲੋ ਮਿੱਤਰੋ, ਜੇ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਤੇ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ, ਤੇ ਵਾਹਿਗੁਰੂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇਗਾ। ਤੇ ਚਲੋ ਮਿਲਦੇ ਆ ਮਿੱਤਰੋ ਨੈਕਸਟ ਬਲੌਗ ਤੇ। Okay, bye, good night, tata.